ਕੱਲ ਮਿਤੀ ਤਿੰਨ ਬਾਰਾਂ ਚੌਵੀ ਨੂੰ ਮੈਂ ਸਵੇਸ ਪੁਲਿਸ ਪਾਰਟੀ ਦੇ ਚਰਸਤਾ ਦਾਨੀਪੁਰ ਮੌਜੂਦ ਸੀ, ਤਾਂ ਮੈਨੂੰ ਮੁਖਬਰੀ ਹੋਈ ਕਿ ਸੁੱਚਾ ਸਿੰਘ ਪੁੱਤਰ ਚਾਨਣ ਸਿੰਘ ਵਾਸੀ ਮੁਰਾਦਪੁਰਾ, ਜੋ ਨਸ਼ੀਲਾ ਪਾਊਡਰ ਵੇਚਣ ਦਾ ਆਦੀ ਹੈ ਤੇ ਹੁਣ ਵੀ ਅਨਾਜ ਮੰਡੀ ਮਿਆਲ ਕਲਾਂ 'ਚ ਖੜ੍ਹਾ ਹੈ, ਜਿਸ ਨੂੰ ਅਸੀਂ ਜਿਸ 'ਤੇ ਅਸੀਂ ਮੁਕੱਦਮਾ
ਹੂੰ ਹੂੰ ਹੂੰ
ਪੰਜਾਬ ਸਰਕਾਰ ਵੱਲੋਂ ਜੋ ਪਾਲਿਸੀ ਬਣਾਈ ਗਈ ਹੈ ਕਿ ਜਿਹੜੇ ਸੈਨਿਕ, ਜਿਹੜੇ ਫੌਜੀ ਜਵਾਨ ਡਿਊਟੀ ਦੌਰਾਨ ਦੇਸ਼ ਦੇ ਕਿਸੇ ਵੀ ਕੋਨੇ 'ਚ ਸ਼ਹੀਦ ਹੋਣਗੇ, ਤਾਂ ਉਹਨਾਂ ਦੇ ਪਰਿਵਾਰ ਨੂੰ ਇੱਕ ਇੱਕ ਕਰੋੜ ਰੁਪਈਆ ਸਨਮਾਨ ਰਾਸ਼ੀ ਦੇ ਤੌਰ ਤੇ ਦਿੱਤਾ ਜਾਊਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਜਿੱਥੇ ਲੋਕਾਂ ਦੀ ਰਾਹਤ ਲਈ ਕਈ ਅਹਿਮ ਕਦਮ ਚੁੱਕੇ, ਉੱਥੇ ਹੀ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਦੀ ਬਾਂਹ ਫੜੀ। ਇਸੇ ਦੇ ਤਹਿਤ ਸ਼ਹੀਦ ਜਵਾਨਾਂ ਦੇ ਪਰਿਵਾਰਾਂ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਕਰੋੜ ਦੀ ਮੁਆਵਜ਼ਾ ਰਾਸ਼ੀ ਦਿੱਤੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਉਪਰਾਲਾ ਕੀਤਾ ਗਿਆ ਹੈ।
ਉਹਨਾਂ ਦਾ, ਮਾਨ ਸਾਹਿਬ ਦਾ, ਮੁੱਖ ਮੰਤਰੀ ਪੰਜਾਬ ਦਾ ਮੈਂ ਧੰਨਵਾਦ ਕਰਦਾ ਹਾਂ ਪਰਿਵਾਰ ਵੱਲੋਂ, ਆਪਣੇ ਵੱਲੋਂ, ਸਾਰੇ ਨਗਰ ਨਿਵਾਸੀਆਂ ਵੱਲੋਂ। ਹਾਂਜੀ, ਜੋ ਸਾਡੇ ਨਾਲ ਉਹ ਆਪਣਾ ਟਾਈਮ, ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਦੁੱਖ ਸਾਂਝਾ ਕਰਨ ਆਏ। ਹਾਂਜੀ, ਸਾਨੂੰ ਮਾਲੀ ਸਹਾਇਤਾ ਦੇ ਕੇ ਗਏ। ਹਾਂਜੀ, ਪਰਿਵਾਰ ਨੂੰ ਭਰੋਸਾ ਦੇ ਕੇ ਗਏ, ਬਾਕੀ ਕੋਈ ਬੇਟੀ ਨੂੰ ਜੋਬ ਦੇਵਾਂਗੇ, ਤੁਹਾਨੂੰ ਪੈਨਸ਼ਨ ਵੀ ਲਵਾਵਾਂਗੇ, ਬਾਕੀ ਸਾਨੂੰ ਮਾਲੀ ਸਹਾਇਤਾ ਇੱਕ ਕਰੋੜ ਦੀ ਰਾਸ਼ੀ ਦੇ ਗਏ।
ਕਲਾਂ 'ਚ ਖੜ੍ਹਾ ਹੈ, ਜਿਸ ਨੂੰ ਅਸੀਂ ਜਿਸ 'ਤੇ ਅਸੀਂ ਮੁਕੱਦਮਾ ਦਰਜ ਕਰਾ ਕੇ ਅਤੇ ਇਸ ਨੂੰ ਕਾਬੂ ਕੀਤਾ।
ਹੂੰ
ਇਸ ਪਾਸੋਂ ਪੰਦਰਾਂ ਗ੍ਰਾਮ ਨਸ਼ੀਲਾ ਪਾਊਡਰ ਬਰਾਮਦ।
ਕਿਹੜੇ ਪਿੰਡ ਦਾ ਰਹਿਣ ਵਾਲਾ ਹੈ?
ਮੁਰਾਦਪੁਰਾ।
ਹਾਂ, ਕਿੱਥੋਂ ਲਿਆਂਦਾ ਸੀ ਸਮਾਨ ਇਹ?
ਉੱਥੇ ਦੇ ਗਿਆ ਸੀ ਕੋਈ ਬੰਦਾ ਜੀ ਸਕੂਟਰੀ ਤੇ।
ਕਿੰਨੀ ਵਾਰ ਵੰਡਿਆ ਪਹਿਲਾਂ ਇਸ ਤੋਂ?
ਨਾ ਜੀ, ਪਹਿਲਾਂ ਨਹੀਂ ਬੰਦਾ ਕੋਈ ਵੀ, ਪਹਿਲੀ ਵਾਰ ਕੰਮ ਹੋਇਆ।
ਹੂੰ, ਪਹਿਲੀ ਵਾਰ। ਕਿਹਨੂੰ ਦੇਣਾ ਸੀ?
ਆਪੇ ਖਾਣਾ ਪੀਣਾ ਸੀ ਜੀ।
ਹਾਂ।
ਕੱਲ੍ਹ ਮਿਤੀ ਤਿੰਨ ਬਾਰਾਂ ਚੌਵੀ ਨੂੰ ਮੈਂ ਸਵੇਸ ਪੁਲਿਸ ਪਾਰਟੀ ਦੇ ਚਰਸਤਾ ਦਾਨੀਪੁਰ ਮੌਜੂਦ ਸੀ, ਤਾਂ ਮੈਨੂੰ ਮੁਖਬਰੀ ਹੋਈ ਕਿ ਸੁੱਚਾ ਸਿੰਘ ਪੁੱਤਰ ਚਾਨਣ ਸਿੰਘ ਵਾਸੀ ਮੁਰਾਦਪੁਰਾ, ਜੋ ਨਸ਼ੀਲਾ ਪਾਊਡਰ ਵੇਚਣ ਦਾ ਆਦੀ ਹੈ ਤੇ ਹੁਣ ਵੀ ਅਨਾਜ ਮੰਡੀ ਮਿਆਲ ਕਲਾਂ 'ਚ ਖੜ੍ਹਾ ਹੈ, ਜਿਸ ਨੂੰ ਅਸੀਂ ਜਿਸ 'ਤੇ ਅਸੀਂ ਮੁਕੱਦਮਾ ਦਰਜ ਕਰਾ ਕੇ ਅਤੇ ਇਸ ਨੂੰ ਕਾਬੂ ਕੀਤਾ।
ਹੂੰ ਹੂੰ ਹੂੰ
ਇਸ ਪਾਸੋਂ ਪੰਦਰਾਂ ਗ੍ਰਾਮ ਨਸ਼ੀਲਾ ਪਾਊਡਰ ਬਰਾਮਦ।
ਕਿਹੜੇ ਪਿੰਡ ਦਾ ਰਹਿਣ ਵਾਲਾ ਹੈ?
ਮੁਰਾਦਪੁਰਾ।
ਹਾਂ, ਕਿੱਥੋਂ ਲਿਆਂਦਾ ਸੀ ਸਮਾਨ ਇਹ?
ਉੱਥੇ ਦੇ ਗਿਆ ਸੀ ਕੋਈ ਬੰਦਾ ਜੀ ਸਕੂਟਰੀ ਤੇ।
ਕਿੰਨੀ ਵਾਰ ਵੰਡਿਆ ਪਹਿਲਾਂ ਇਸ ਤੋਂ?
ਨਾ ਜੀ, ਪਹਿਲਾਂ ਨਹੀਂ ਬੰਦਾ ਕੋਈ ਵੀ, ਪਹਿਲੀ ਵਾਰ ਕੰਮ ਹੋਇਆ।
ਹੂੰ, ਪਹਿਲੀ ਵਾਰ। ਕਿਹਨੂੰ ਦੇਣਾ ਸੀ?
ਆਪ ਹੀ ਖਾਣਾ ਪੀਣਾ ਸੀ ਜੀ।
ਕੱਲ੍ਹ ਮਿਤੀ ਤਿੰਨ ਬਾਰਾਂ ਚੌਵੀ ਨੂੰ ਮੈਂ ਸਵੇਸ ਪੁਲਿਸ ਪਾਰਟੀ ਦੇ ਚਰਸਤਾ ਦਾਨੀਪੁਰ ਮੌਜੂਦ ਸੀ, ਤਾਂ ਮੈਨੂੰ ਮੁਖਬਰੀ ਹੋਈ ਕਿ ਸੁੱਚਾ ਸਿੰਘ ਪੁੱਤਰ ਚਾਨਣ ਸਿੰਘ ਵਾਸੀ ਮੁਰਾਦਪੁਰਾ, ਜੋ ਨਸ਼ੀਲਾ ਪਾਊਡਰ ਵੇਚਣ ਦਾ ਆਦੀ ਹੈ ਅਤੇ ਹੁਣ ਵੀ ਅਨਾਜ ਮੰਡੀ ਮਿਆਲ ਕਲਾਂ 'ਚ ਖੜ੍ਹਾ, ਜਿਸ ਨੂੰ ਅਸੀਂ ਜਿਸ 'ਤੇ ਅਸੀਂ ਮੁਕੱਦਮਾ ਦਰਜ ਕਰਾ ਕੇ ਅਤੇ ਇਸ ਨੂੰ ਕਾਬੂ ਕੀਤਾ।
ਹੂੰ ਹੂੰ ਹੂੰ
ਇਸ ਪਾਸੋਂ ਪੰਦਰਾਂ ਗ੍ਰਾਮ ਨਸ਼ੀਲਾ ਪਾਊਡਰ ਬਰਾਮਦ।
ਕਿਹੜੇ ਪਿੰਡ ਦਾ ਰਹਿਣ ਵਾਲਾ ਹੈ?
ਮਜ਼ਾ ਬੜਾ।
ਹਾਂ, ਕਿੱਥੋਂ ਲਿਆਂਦਾ ਸੀ ਸਮਾਨ ਇਹ?
ਉੱਥੇ ਦੇ ਗਿਆ ਸੀ ਕੋਈ ਬੰਦਾ ਜੀ ਸਕੂਟਰੀ ਤੇ।
ਕਿੰਨੀ ਵਾਰ ਵੰਡਿਆ ਪਹਿਲਾਂ ਇਸ ਤੋਂ?
ਨਾ ਜੀ, ਪਹਿਲਾਂ ਨਹੀਂ ਬੰਦਾ ਕੋਈ ਵੀ, ਪਹਿਲੀ ਵਾਰ ਕੰਮ ਹੋਇਆ।
ਹੂੰ, ਪਹਿਲੀ ਵਾਰ। ਕਿਹਨੂੰ ਦੇਣਾ ਸੀ?
ਆਪ ਹੀ ਖਾਣਾ ਪੀਣਾ ਸੀ ਜੀ।
ਕੱਲ੍ਹ ਮਿਤੀ ਤਿੰਨ ਬਾਰਾਂ ਚੌਵੀ ਨੂੰ ਮੈਂ ਸਵੇਸ ਪੁਲਿਸ ਪਾਰਟੀ ਦੇ ਚਰਸਤਾ ਦਾਨੀਪੁਰ ਮੌਜੂਦ ਸੀ, ਤਾਂ ਮੈਨੂੰ ਮੁਖਬਰੀ ਹੋਈ ਕਿ ਸੁੱਚਾ ਸਿੰਘ ਪੁੱਤਰ ਚਾਨਣ ਸਿੰਘ ਵਾਸੀ ਮੁਰਾਦਪੁਰਾ, ਜੋ ਨਸ਼ੀਲਾ ਪਾਊਡਰ ਵੇਚਣ ਦਾ ਆਦੀ ਹੈ ਅਤੇ ਹੁਣ ਵੀ ਅਨਾਜ ਮੰਡੀ ਮਿਆਲ ਕਲਾਂ 'ਚ ਖੜ੍ਹਾ, ਜਿਸ ਨੂੰ ਅਸੀਂ ਜਿਸ 'ਤੇ ਅਸੀਂ ਮੁਕੱਦਮਾ ਦਰਜ ਕਰਾ ਕੇ ਅਤੇ ਇਸ ਨੂੰ ਕਾਬੂ ਕੀਤਾ।
ਹੂੰ ਹੂੰ ਹੂੰ
ਇਸ ਪਾਸੋਂ ਪੰਦਰਾਂ ਗ੍ਰਾਮ ਨਸ਼ੀਲਾ ਪਾਊਡਰ ਬਰਾਮਦ।
ਕਿਹੜੇ ਪਿੰਡ ਦਾ ਰਹਿਣ ਵਾਲਾ ਹੈ?
ਮਜ਼ਾ ਬੜਾ।
ਹਾਂ, ਕਿੱਥੋਂ ਲਿਆਂਦਾ ਸੀ ਸਮਾਨ ਇਹ?
ਉੱਥੇ ਦੇ ਗਿਆ ਸੀ ਕੋਈ ਬੰਦਾ ਜੀ ਸਕੂਟਰੀ ਤੇ।
ਕਿੰਨੀ ਵਾਰ ਵੰਡਿਆ ਪਹਿਲਾਂ ਇਸ ਤੋਂ?
ਨਾ ਜੀ, ਪਹਿਲਾਂ ਨਹੀਂ ਬੰਦਾ ਕੋਈ ਵੀ, ਪਹਿਲੀ ਵਾਰ ਕੰਮ ਹੋਇਆ।
ਹੂੰ, ਪਹਿਲੀ ਵਾਰ। ਕਿਹਨੂੰ ਦੇਣਾ ਸੀ?
ਆਪ ਹੀ ਖਾਣਾ ਪੀਣਾ ਸੀ ਜੀ।